ਹਾਂਜੀ ਬੱਕਰੀ ਪਾਲਕ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਪਰਾਲੀ ਬਾਰੇ। ਠੰਡ ਦਾ ਮੌਸਮ ਆ ਚੁੱਕਾ ਹੈ ਤੇ ਆਪਣੇ ਕਈ ਬੱਕਰੀ ਪਾਲਕ ਵੀਰ ਬੱਕਰੀਆਂ ਨੂੰ ਠੰਡ ਤੋਂ ਬਚਾਉਣ ਦੇ ਲਈ ਸ਼ਾਮ ਦੇ ਟਾਈਮ ਤੇ ਜਾਂ ਤਾਂ ਬੱਕਰੀਆਂ ਥੱਲੇ ਸੁੱਕ ਖਿਲਾਰਦੇ ਆ ਜਾਂ ਖਿਲਾਰਦੇ ਆ ਤੂੜੀ, ਤੇ ਕਈ ਵੀਰ ਆਪਣੇ ਖਿਲਾਰਦੇ ਆ ਜੀ ਪਰਾਲੀ। ਪਰਾਲੀ ਬੱਕਰੀ ਨੂੰ ਨਿੱਘ ਵੀ ਦਿੰਦੀ ਹੈ, ਜਗ੍ਹਾ ਵੀ ਪੋਲੀ ਕਰਦੀ ਹੈ, ਬੱਕਰੀ ਆਰਾਮ ਦੇ ਨਾਲ ਬੈਠ ਵੀ ਸਕਦੀ ਹੈ। ਤੇ ਪਰ ਇਹਦਾ ਇੱਕ ਨੁਕਸਾਨ ਵੀ ਹੈ ਜੀ। ਪਰਾਲੀ ਦੇ ਨਾਲ ਬੱਕਰੀਆਂ ਦੇ ਸਰੀਰ ਦੇ ਵਿੱਚ ਜੂਆਂ ਪਿੱਸੂ ਬਹੁਤ ਬਣਦੇ ਜੀ। ਬੱਕਰੀ ਨੂੰ ਜੂਆਂ ਪਿੱਸੂਆਂ ਤੋਂ ਬਚਾਉਣ ਦੇ ਲਈ ਤੁਸੀਂ ਮੈਡੀਕਲ 'ਤੇ ਜਾਣਾ, ਮੈਡੀਕਲ ਤੋਂ ਨੋ ਟੈਕਸ ਨਾਂ ਦਾ ਪਾਊਡਰ ਲੈ ਕੇ ਆਉਣਾ। ਇਹ ਪਾਊਡਰ ਤੁਸੀਂ ਬੱਕਰੀ ਦੇ ਤੀਜੇ ਚੌਥੇ ਦਿਨ ਉਹ ਸਰੀਰ 'ਤੇ ਲਾਉਣਾ ਜੀ, ਤਾਂ ਕਿ ਤੁਹਾਡੀ ਬੱਕਰੀਆਂ ਜੂਆਂ ਪਿੱਸੂਆਂ ਤੋਂ ਬਚ ਸਕਣ। ਠੰਡ ਦਾ ਮੌਸਮ ਹੈ, ਬੱਕਰੀ ਨੂੰ ਨਵ੍ਹਾ ਵੀ ਨਹੀਂ ਸਕਦੇ। ਗਰਮੀ ਦੇ ਵਿੱਚ ਵੀ ਤਾਂ ਆਪਾਂ ਬੱਕਰੀ ਨੂੰ ਨਵ੍ਹਾ ਵੀ ਦਿੰਦੇ ਹਾਂ ਅਤੇ ਇਹਨਾਂ ਚੀਜ਼ਾਂ ਤੋਂ ਬਚਾ ਸਕਦੇ ਹਾਂ। ਆਪਾਂ ਕਰ ਵੀ ਕੁਛ ਨਹੀਂ ਸਕਦੇ, ਚਲੋ ਠੀਕ ਆ, ਬੱਕਰੀ ਨੂੰ ਬਚਾਉਣਾ ਵੀ, ਨਿੱਘ ਵੀ ਦੇਣੀ ਹੈ, ਇਸ ਲਈ ਪਰਾਲੀ ਖਿਲਾਰਨੀ ਪੈਂਦੀ ਹੈ, ਪਰ ਟਰੀਟਮੈਂਟ ਵੀ ਜ਼ਰੂਰੀ ਹੈ ਨਾਲ ਨਾਲ। ਅਤੇ ਜੇ ਜਾਣਕਾਰੀ ਚੰਗੀ ਲੱਗੀ, ਵੀਡੀਓ ਸ਼ੇਅਰ ਕਰ ਦਿਓ ਅਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਅਤੇ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।